ਇੰਨਾ ਕੁ ਤਾਂ ਨਸ਼ਾ ਅੱਜ ਕੱਲ੍ਹ ਸਾਰੇ ਕਰੀ ਜਾਂਦੇ ਆ। ਤੁਸੀਂ ਇਹ ਗੱਲ ਆਪਣੇ ਦੋਨਾਂ ਵਿੱਚ ਰਵੇ, ਘਰੇ ਦੱਸਣ ਨੂੰ ਰਹਿਣ ਹੀ ਦਿਓ ਜੀ ਤੁਸੀਂ ਇਹ ਗੱਲ। ਬੂ ਮੈਂ ਮਰ ਜਾ, ਇੰਨਾ ਖਲਾਰਾ ਪਾਇਆ ਨੀ ਕੁੜੀਏ, ਧਿਆਨ ਕਿੱਥੇ ਤੇਰਾ? ਨਾਲੇ ਨਾ ਮੁੰਡੇ ਵਾਲੇ ਆਉਣ ਵਾਲੇ ਆ, ਤੂੰ ਜਾ ਕੇ ਤਿਆਰ ਹੋ ਆਪਦਾ।
ਭਾਬੀ, ਬਣ ਗਈ ਚਾਹ?
ਹਾਂਜੀ, ਉੱਠ ਗਈ ਮਹਾਰਾਣੀ, ਹੋ ਗਿਆ ਟਾਈਮ, ਦਸ ਵੱਜ ਗਏ।
ਕੀ ਹੋਇਆ ਭਾਬੀ, ਐਂ ਕਿਉਂ ਬੋਲਦੇ ਹੋ? ਨਾਲੇ ਹਜੇ ਕਿੱਥੇ ਦਸ ਵੱਜ ਗਏ।
ਹਾਂ, ਹੁਣ ਚਾਹ ਪੀ ਕੇ ਫਿਰ ਨਿਕਲ ਜਾਏਗੀ ਬਾਹਰ ਨੂੰ, ਤੇ ਸਾਰਾ ਦਿਨ ਇੱਥੇ ਮੈਂ ਕੰਮ ਨਹੀਂ, ਐਵੇਂ ਨਹੀਂ ਕਿ ਸੁਨੇਹਾ ਉੱਠਾਂ ਭਾਬੀ ਨਾਲ ਕੋਈ ਕੰਮ ਧੰਦਾ ਕਰਵਾ ਦਾਂ, ਮੈਂ ਸਾਰਾ ਦਿਨ ਇੱਥੇ ਇਕੱਲੀ ਲੱਗੀ ਰਹਿੰਦੀ ਆ।
ਭਾਬੀ, ਰਾਤ ਨਾ ਮੈਂ ਲੇਟ ਨਾਈਟ ਤੱਕ ਪੜ੍ਹਦੀ ਰਹੀ, ਉਹਦੇ ਕਰਕੇ ਬਸ ਉੱਠਿਆ ਹੀ ਨਹੀਂ ਗਿਆ ਹੈਗਾ।
ਆਹੋ, ਕੀ ਲੋੜ ਆ, ਕੰਮ ਧੰਦਾ ਤਾਂ ਸਾਰਾ ਨੌਕਰਾਣੀ ਹੈਗੀ ਜਿਹੜੀ ਕਰ ਹੀ ਲੈਣਾ। ਆਪਦੀ ਆਪ ਬਣਾ ਲਾ ਤੇ ਪੀ ਲਾ, ਹੁਣ ਮੈਂ ਤੁਹਾਡੇ ਮੂੰਹ 'ਚ ਨਹੀਂ ਪਾਉਣੀ, ਨੌਕਰਾਣੀ ਨਹੀਂ ਰੱਖੀ ਹੋਈ ਮੈਂ ਤੁਹਾਡੀ, ਮੈਨੂੰ ਹੋਰ ਵੀ ਬਹੁਤ ਕੰਮ ਆ। ਇਹਨਾਂ ਨੂੰ ਤਾਂ ਐਵੇਂ ਆ ਵੀ ਚਾਹ ਬਣਾ ਵੀ ਦੇਵਾਂ ਤੇ ਮੂੰਹ 'ਚ ਵੀ ਪਾ ਦਾਂ ਇਹਨਾਂ ਦੇ।
ਕੀ ਹੋਇਆ ਪ੍ਰਵੀਨ ਪੁੱਤ, ਇੱਧਰ ਆ।
ਹਾਂਜੀ ਡੈਡੀ।
ਪ੍ਰਵੀਨ ਪੁੱਤ, ਬੜੀ ਉਦਾਸ ਲੱਗਦੀ ਹੈ, ਕੀ ਗੱਲ ਹੋਈ ਹੈ?
ਨਹੀਂ ਨਹੀਂ, ਕੁਛ ਵੀ ਨਹੀਂ ਹੋਇਆ।
ਧੀਏ, ਮੈਂ ਇੰਨਾ ਕੁ ਤਾਂ ਤੈਨੂੰ ਸਮਝ ਸਕਦਾ। ਨਾਲੇ ਤੂੰ ਆਪਣੀ ਭਾਬੀ ਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਉਹ ਤੈਥੋਂ ਵੱਡੀ ਹੈ, ਉੱਚਾ ਨੀਵਾਂ ਬੋਲ ਦੇਵੇ ਤਾਂ ਕੁਝ ਨਹੀਂ ਹੁੰਦਾ।
ਡੈਡੀ ਜੀ, ਮੈਂ ਤੁਹਾਨੂੰ ਕਿਹਾ ਕੁਛ? ਤੁਸੀਂ ਆਪਣੇ ਕੋਲ ਹੀ ਅੰਦਾਜ਼ੇ ਲਾਈ ਜਾਂਦੇ ਹੋਗੇ। ਨਾਲੇ ਵੈਸੇ ਵੀ ਅੱਜ ਤੱਕ ਤੁਸੀਂ ਮੈਨੂੰ ਕਦੇ ਬੋਲਦੇ ਸੁਣਿਆ?
ਉਹ ਤਾਂ ਮੈਨੂੰ ਪਤਾ ਹੈ, ਪ੍ਰਵੀਨ ਮੇਰਾ ਸਿਆਣਾ ਪੁੱਤ ਹੈ ਤੇ ਸਾਰੀ ਜ਼ਿੰਦਗੀ ਸਿਆਣਾ ਬਣ ਕੇ ਰਹੇਗਾ। ਤੇ ਪੁੱਤ, ਕਾਲਜ ਜਾਣ ਲਈ ਤਿਆਰ ਹੋ ਜਾ, ਤੂੰ ਬਾਹਲੀ ਲੇਟ ਹੋ ਜਾਏਂਗੀ।
ਹਾਂਜੀ।
ਜਾ ਪੁੱਤ, ਤਿਆਰ ਹੋ ਜਾ।
ਆ ਕੁੜੀ ਜੀ ਦੇ ਨਾ ਫੈਸ਼ਨ ਹੀ ਨਹੀਂ ਖਤਮ ਹੋਣ ਚਾਹੁੰਦੇ ਨਾ, ਜ਼ੁਲਫਾਂ ਖਿਲਾਰੀਆਂ। ਮੈਨੂੰ ਤਾਂ ਕੁੜੀ ਜੀ ਦੀ ਸਮਝ ਨਹੀਂ ਆਉਂਦੀ ਵੀ ਕਾਲਜ ਜਾਂਦੀ ਕਿ ਫੈਸ਼ਨ ਸ਼ੋਅ ਤੇ ਜਾਂਦੀ ਹੈ।
ਭਾਬੀ, ਮੈਂ ਕੱਲਾ ਸਿਰ ਹੀ ਤਾਂ ਵਾਹਿਆ, ਇਹਦੇ 'ਚ ਫੈਸ਼ਨ ਸ਼ੋਅ ਵਾਲੀ ਕਿਹੜੀ ਗੱਲ ਹੋ ਗਈ?
ਅੰਨੀ ਆ ਆ ਜਿਹੜੀਆਂ ਜ਼ੁਲਫਾਂ ਕੱਢੀਆਂ, ਉਹ ਸਿੱਧਾ ਸਿਰ ਨਹੀਂ ਪਾਇਆ ਜਾਂਦਾ ਤੇਰੇ ਕੋਲੋਂ?
ਕੀ ਆ ਭਾਬੀ, ਤੁਸੀਂ ਤਾਂ ਸਵੇਰੇ ਆ ਕੇ ਸ਼ੁਰੂ ਹੋ ਜਾਂਦੇ ਹੋ, ਲੱਗ ਜਾਂਦੇ ਹੋ।
ਨਾ ਫੈਸ਼ਨ ਕਰਕੇ ਕੌਣ ਕਾਲਜ ਜਾਂਦਾ ਹੁੰਦਾ?
ਫਿਰ ਕੀ ਹੁੰਦਾ ਭਾਬੀ, ਇੰਨਾ ਕੁ ਤਾਂ ਚੱਲਦਾ ਗਾ।
ਐਵੇਂ ਚੱਲਦਾ, ਸਿੱਧਾ ਸਿਰ ਪਾ ਕੇ ਜਾਇਆ ਕਰ। ਐਂ ਲੱਗਦਾ ਵੀ ਸਕੂਲ ਕਾਲਜ ਕੋਈ ਨਹੀਂ ਜਾਂਦੀ, ਫੈਸ਼ਨ ਸ਼ੋਅ ਤੇ ਜਾਂਦੀ ਆ।
ਨਾ ਕੀ ਹੋਇਆ, ਕਾਹਦਾ ਸਵੇਰੇ ਸਵੇਰੇ ਇੰਨਾ ਰੌਲਾ ਪਾਇਆ?
ਆ ਦੇਖੋ ਜੀ ਕਿਵੇਂ ਫੈਸ਼ਨ ਕੱਢਿਆ ਵਿਆ, ਜੇ ਮੈਂ ਕੁਝ ਕਹਿ ਦਿੰਨੀ ਆ ਤਾਂ ਉੱਤੋਂ ਗੱਲਾਂ ਸੁਣਾਉਂਦੀ ਆ।
ਲੈ ਭਾਬੀ, ਮੈਂ ਕੀ ਕਿਹਾ ਤੁਹਾਨੂੰ?
ਤੇ ਦੇਖਿਓ ਫੈਸ਼ਨ ਦੇਖਿਓ ਹੁੰਦਾ।
ਨਾ ਤੂੰ ਕਾਲਜ 'ਚ ਜਾਨੀ ਹੈ ਕਿ ਫੈਸ਼ਨ ਸ਼ੋਅ 'ਚ ਜਾਨੀ ਹੈ? ਨਾਲੇ ਫੇਰ ਕੀ ਹੈ ਜੇ ਉਹਨੇ ਤੈਨੂੰ ਕਹਿਤਾ, ਤੇਰੇ ਤੋਂ ਵੱਡੀ ਹੈਗੀ ਹੈ।
ਵੀਰੇ, ਮੈਂ ਕੁਝ ਵੀ ਨਹੀਂ ਕਿਹਾ ਭਾਬੀ ਨੂੰ, ਭਾਬੀ ਨਾ ਜਾਣਬੁੱਝ ਕੇ ਗੱਲ ਨੂੰ ਵਧਾ ਰਹੀ ਹੈ।
ਨਾ ਇਹ ਕੀ ਗੱਲ ਨੂੰ ਵਧਾ ਰਹੀ ਹੈ? ਫੈਸ਼ਨ ਤਾਂ ਤੇਰਾ ਮੈਂ ਵੀ ਦੇਖਦਾ ਕਿੰਨੇ ਦਿਨਾਂ ਤੋਂ ਚੱਲ ਰਿਹਾ। ਇਹਦਾ ਇਹ ਮਤਲਬ ਥੋੜੀ ਨਾ ਤੂੰ ਇਹਨੂੰ ਪਲਟ ਕੇ ਜਵਾਬ ਦੇਵੇਂਗੀ।
ਵੀਰੇ, ਮੈਂ ਸੱਚੀ ਕਹਿ ਰਹੀ ਹਾਂ, ਮੈਂ ਕੁਝ ਵੀ ਨਹੀਂ ਕਿਹਾ ਭਾਬੀ ਨੂੰ।
ਨਾ ਕੀ ਮਤਲਬ ਤੇਰਾ, ਮੈਂ ਝੂਠ ਬੋਲਦੀ ਆ? ਛੱਡੋ ਜੀ, ਇਹਨੇ ਤਾਂ ਇੱਕ ਦੀਆਂ ਦੋ ਬਣਾਉਣੀਆਂ, ਚਲੋ ਆਪਾਂ ਚੱਲਦੇ ਆਂ।
ਲੈ ਦੱਸ, ਹੱਦ ਹੀ ਆ। ਫਿਰ ਕੀ ਹੋ ਗਿਆ ਜੇ ਮੈਂ ਏਦਾਂ ਦਾ ਡਰੈਸ ਪਾ ਵੀ ਲਿਆ, ਹੇਅਰ ਸਟਾਈਲ ਕਰ ਲਿਆ? ਆਖਰ ਨੂੰ ਸਾਰੇ ਹੁੰਦੇ ਆ ਕਾਲਜ 'ਚ ਏਦਾਂ ਬਣ ਠਣ ਕੇ। ਹੁਣ ਇਹ ਥੋੜੀ ਆ ਵੀ ਸਿੱਧਾ ਬੰਦਾ ਉੱਠ ਕੇ ਚੱਲ ਜਾਵੇ। ਦੱਸ, ਵੀਰਾ ਵੀ ਨਹੀਂ ਸੌਂਦਾ, ਭਾਬੀ ਨੇ ਤਾਂ ਮੇਰੀ ਸਾਈਡ ਲੈਣੀ ਓ ਲੈਣੀ। ਕੀ ਆ ਗਈ ਘੱਟੋ ਘੱਟ ਵੀਰੇ ਨੂੰ ਤਾਂ ਪਤਾ ਹੀ ਹੈ ਨਾ ਸਭ ਗੱਲਾਂ ਦਾ। ਜੇ ਕਹਿ ਦੋ ਤਾਂ ਸਾਰੇ ਮੂੰਹ ਬਣਾ ਕੇ ਖੜ ਜਾਂਦੇ ਨੇ। ਕੀ ਆ, ਮੇਰੀ ਤਾਂ ਕੋਈ ਕਦਰ ਹੀ ਨਹੀਂ ਹੈਗੀ ਇਸ ਘਰ 'ਚ। ਭਾਬੀ, ਅ, ਰੋਟੀ ਬਣਾਤੀ? ਮੈਂ ਰੋਟੀ ਖਾਵਾਂ ਤੇ ਫਿਰ ਕਾਲਜ ਜਾਣਾ।
ਹਜੇ ਨਹੀਂ ਰੋਟੀ ਬਣੀ, ਲੱਗਦਾ ਰੋਟੀ ਨੂੰ ਟਾਈਮ। ਪਹਿਲਾਂ ਮੈਂ ਪੋਚਾ ਲਾਉਣਾ, ਉਸ ਤੋਂ ਬਾਅਦ ਭਾਂਡੇ ਚੱਕਣੇ, ਫਿਰ ਦੇਖਦੀ ਆ ਮੈਂ ਆਟਾ ਗੁੰਨ ਕੇ ਰੋਟੀ ਬਣਾਉਣੀ।
ਭਾਬੀ, ਹੁਣ ਫਿਰ ਬਿਨਾਂ ਰੋਟੀ ਖਾ ਕੇ ਹੀ ਜਾਣਾ ਪੈਣਾ ਮੈਨੂੰ ਕਾਲਜ। ਮੈਂ ਤਾਂ ਫਿਰ ਸਾਰਾ ਦਿਨ ਕਾਲਜ 'ਚ ਭੁੱਖੀ ਮਰ ਜਾਊਂਗੀ।
ਉਹ ਮੈਨੂੰ ਨਹੀਂ ਪਤਾ, ਠੀਕ ਹੈ ਨਾ? ਮੈਂ ਵੀ ਆਪਦੇ ਤਰੀਕੇ ਨਾਲ ਕੰਮ ਦੇਖਣੇ ਹੁੰਦੇ ਆ ਸਾਰੇ ਵੀ ਕਿਵੇਂ ਕਰਨੇ ਆ। ਹੁਣ ਮੈਂ ਇਹਨੂੰ ਦੁਪਹਿਰਾ ਥੋੜਾ ਚੜਾਉਣਾ ਪੋਚੇ ਨੂੰ, ਮੈਂ ਵੀ ਆਪਦਾ ਦੇਖਣਾ। ਮੈਂ ਹੁਣ ਇਹ ਥੋੜੀ ਤੁਹਾਡੇ ਤਰੀਕੇ ਨਾਲ ਚੱਲੀ ਜਾਵਾਂ। ਤੂੰ ਤਾਂ ਮਹਾਰਾਣੀਆਂ ਵਾਂਗੂ ਉੱਠ ਕੇ ਮੈਨੂੰ ਆਰਡਰ ਦੇ ਦਿੰਨੀ ਆ ਵੀ ਭਾਬੀ ਆਹ ਕਰ ਦੋ, ਭਾਬੀ ਉਹ ਕਰ ਦੋ।
ਚਲ ਕੋਈ ਨਹੀਂ ਭਾਬੀ, ਕਰ ਲਾ ਕੰਮ, ਮੈਂ ਵੀ ਚਲੀ ਜਾਂਦੀ ਹਾਂ ਕਾਲਜ।
ਚੱਲ ਜਾ ਵੀਰੇ, ਮੈਨੂੰ ਕੋਈ ਸਾਨ ਨਹੀਂ ਸੁਨੇਹਾ, ਉੱਠ ਖੜਿਆ ਕਰੋ ਆਪਦਾ, ਉੱਠ ਕੇ ਕੰਮ ਕਰ ਲਿਆ ਕਰੋ।
ਪੁੱਤ, ਆ ਫੜ ਕੁਝ ਪੈਸੇ, ਆਪਣੇ ਕਾਲਜੋਂ ਨਾ ਕੁਝ ਖਾ ਲਈ, ਸਾਰਾ ਦਿਨ ਭੁੱਖੀ ਰਹੇਂਗੀ।
ਹਾਂ
ਨਾਲੇ ਆਪਣੀ ਭਾਬੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹ ਵੀ ਤਾਂ ਦੇਖ ਸਾਰਾ ਦਿਨ ਕੰਮ ਕਰਦੀ ਏ।
ਡੈਡੀ, ਮੈਂ ਭਲਾਂ ਦੀ ਕਿਉਂ ਭਾਬੀ ਦੀ ਗੱਲ ਨੂੰ ਦਿਲ ਤੇ ਲਾਉਣਾ? ਆ ਪੈਸੇ ਰਹਿਣ ਦਿਓ ਤੁਸੀਂ, ਮੈਨੂੰ ਨਹੀਂ ਚਾਹੀਦੇ। ਕੋਈ ਗੱਲ ਨਹੀਂ, ਮੈਂ ਆ ਕੇ ਰੋਟੀ ਖਾ ਲੂੰਗੀ।
ਨਹੀਂ ਨਹੀਂ ਪੁੱਤ, ਤੈਨੂੰ ਭੁੱਖ ਲੱਗੂਗੀ, ਲੈ ਜਾ, ਕੁਝ ਨਹੀਂ ਹੁੰਦਾ, ਆ ਫੜ।
ਚਲੋ ਠੀਕ ਹੈ ਡੈਡੀ, ਤੁਸੀਂ ਖਾ ਲਿਓ ਰੋਟੀ ਟਾਈਮ ਸਿਰ।
ਹਾਂ ਹਾਂ, ਮੈਂ ਖਾ ਲੂੰ।
ਚੰਗਾ।
ਖਾ ਲਈ ਯਾਦ ਨਾਲ, ਠੀਕ ਹੈ।
ਹਾਂਜੀ ਹਾਂਜੀ ਡੈਡੀ।
ਮਹਾਰਾਣੀ ਦਸ ਵਜੇ ਉੱਠ ਕੇ ਭਾਬੀ ਆਹ ਕਰ ਦੇ, ਭਾਬੀ ਚਾਹ ਬਣਾ ਦੇ, ਭਾਬੀ ਰੋਟੀ ਬਣਾ ਦੇ। ਭਾਬੀ ਤਾਂ ਜਿਵੇਂ ਵਿਹਲੀ ਆ ਨਾ, ਪਤਾ ਸੀ ਵੀ ਪੋਚਾ ਲਾਈ ਜਾਂਦੀ, ਜਾਣ ਕੇ ਇੱਥੋਂ ਦੀ ਲੰਘੀ ਗੰਦੇ ਪੈਰ ਲੈ ਕੇ, ਜਿਵੇਂ ਡੀਸੀ ਦੀ ਧੀ ਹੁੰਦੀ ਆ। ਚੱਲ ਮਣਾ, ਤੈਨੂੰ ਤਾਂ ਕਰਨਾ ਹੀ ਪੈਣਾ, ਲੱਗੀ ਰਹਿ। ਭਾਬੀ ਤਾਂ ਨੌਕਰਾਣੀ ਹੈਗੀ ਆ, ਲੱਗੀ ਵੀ ਆ।
ਕੀ ਆ, ਡਰਾ ਹੀ ਦਿੱਤਾ ਸੀਗਾ।
ਅੱਛਾ, ਬਹੁਤ ਡਰ ਲੱਗਦਾ ਤੈਨੂੰ?
ਯਾਰ ਕਮਲੇ ਯਾਰ, ਤੂੰ ਨਾ ਚਾਣ ਚੱਕੀ ਮੇਰੇ ਸਾਹਮਣੇ ਆ ਗਿਆ। ਤੂੰ ਨਾ ਇੱਕ ਦਿਨ ਮੇਰੀ ਜਾਨ ਕੱਢ ਕੇ ਹੀ ਰਹੇਗਾ।
ਉਹ ਨਹੀਂ ਨਿਕਲਦੀ ਜਾਨ, ਐਵੇਂ ਦਾ ਟੈਨਸ਼ਨ ਲੈ।
ਹਾਂ।
ਚਲ ਆ ਬੈਠ ਮੇਰੇ ਨਾਲ।
ਨਹੀਂ ਨਹੀਂ, ਮੈਂ ਨਹੀਂ ਬੈਠਣਾ ਹੈਗਾ। ਨਾਲੇ ਜੇ ਐਵੇਂ ਕਿਸੇ ਨੇ ਦੇਖ ਲਿਆ, ਮੇਰੀ ਵਾਧੂ ਦੀ ਬਦਨਾਮੀ ਹੋ ਜੂਗੀ।
ਉਹ ਬਸ ਕਰ, ਤੂੰ ਤਾਂ ਏਦਾਂ ਕਰ ਰਹੀ ਜਿਵੇਂ ਤੂੰ ਮੇਰੇ ਨਾਲ ਪਹਿਲੀ ਵਾਰ ਬੈਠਣਾ।
ਤੂੰ ਚੁੱਪ ਕਰਕੇ ਲੰਘ ਜਾ, ਮੈਂ ਨਹੀਂ ਬੈਠਣਾ ਤੇ।
ਮੈਂ ਨਹੀਂ ਜਾਣਾ, ਹੁਣ ਨਾਲ ਆ ਕੇ ਬੈਠ।
ਤੂੰ ਨਾ ਹਟੀ ਜਿੱਦਾਂ ਹੀ ਪਕਾਉਣੀਆਂ।
ਆ ਚੁੱਪ ਕਰੇ ਬੈਠ ਜਾ।
ਹਾਂ, ਆਉਣ ਵਾਲੇ ਹੋਰ ਕਦੇ ਬਾਈਕ ਲੈ ਆਉਂਦਾ, ਕਦੇ ਕੁਛ, ਤੇ ਅੱਜ ਸਿੱਧਾ ਗੱਡੀ ਹੀ ਲੈ ਆਇਆ ਹੈ।
ਲੈ ਮੇਨ ਮੇਨ ਕੱਟ ਕੀਤੀ ਕਰ, ਬਹਿ ਜਾ ਚੁੱਪ ਕਰ।
ਹਾਂ, ਬਹਿ ਜਾ ਨਾਲੇ ਹੋਰ, ਚੱਲ।
ਯਾਰ ਮੈਂ ਕਹਿੰਦਾ ਤੂੰ ਘਰੇ ਗੱਲ ਕਰ ਦੇ ਆਪਣੇ ਰਿਸ਼ਤੇ ਦੀ।
ਕਮਲਾ ਹੋ ਗਿਆ, ਕਿਵੇਂ ਦੀਆਂ ਗੱਲਾਂ ਕਰ ਰਿਹਾ ਅਰਮਾਨ ਯਾਰ? ਮੈਂ ਐਵੇਂ ਕਿਵੇਂ ਘਰੇ ਗੱਲ ਕਰ ਲਵਾਂ? ਨਾਲ ਤੈਨੂੰ ਕਿਹੜਾ ਨਹੀਂ ਪਤਾ ਵੀ ਮੇਰੇ ਘਰ ਦੇ ਕਿੱਦਾਂ ਦੇ ਨੇ, ਉਹਨਾਂ ਨੇ ਨਾ ਮੇਰੀ ਪੜ੍ਹਾਈ ਐਵੇਂ ਛੁਡਾ ਦੇਣੀ ਆ ਵਿੱਚ ਹੀ। ਯਾਰ ਦੇਖ, ਤੈਨੂੰ ਚੰਗੀ ਤਰ੍ਹਾਂ ਪਤਾ ਵੀ ਮੈਨੂੰ ਪੜ੍ਹਨਾ ਕਿੰਨਾ ਵਧੀਆ ਲੱਗਦਾ ਹੈਗਾ। ਯਾਰ ਮੈਂ ਨਾ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਹੈਗੀ, ਉਸ ਤੋਂ ਬਾਅਦ ਦੇਖੂੰਗੀ। ਜੇ ਉਹਨਾਂ ਨੂੰ ਇੱਕ ਵਾਰੀ ਵੀ ਪਤਾ ਲੱਗ ਗਿਆ ਨਾ ਕਿ ਮੇਰੀ ਗੱਲਬਾਤ ਹੈ ਏਦਾਂ ਤੇਰੇ ਨਾਲ, ਉਹਨਾਂ ਨੇ ਤਾਂ ਮੈਨੂੰ ਆਹ ਪੇਪਰ ਵੀ ਨਹੀਂ ਪੂਰੇ ਕਰਨ ਦੇਣੇ।
ਐਦਾਂ ਦਾ ਕੁਝ ਨਹੀਂ ਹੁੰਦਾ, ਇੱਕ ਵਾਰੀ ਗੱਲ ਕਰਕੇ ਤਾਂ ਦੇਖ।
ਹਾਂ, ਤੇਰੇ ਭਾਅ ਨਹੀਂ ਕੁਛ ਹੋਣਾ ਹੈਗਾ, ਮੈਨੂੰ ਪੁੱਛ ਕੇ ਦੇਖ ਮੇਰੇ ਘਰ ਦੇ ਨੇ, ਮੈਂ ਜਾਣਦੀ ਉਹਨਾਂ ਦਾ ਸੁਭਾਅ ਕਿਦਾਂ ਦਾ ਗਾ। ਨਾਲ ਮੈਂ ਯਾਰ ਤੈਨੂੰ ਕਿਹਾ ਤਾਂ ਹੈਗਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਤੈਨੂੰ ਪਸੰਦ ਕਰਦੀ ਹੈਗੀ, ਉਹਨਾਂ ਨੇ ਪੜਾਉਣਾ ਤਾਂ ਦੂਰ ਦੀ ਗੱਲ ਹੈ, ਮੈਨੂੰ ਘਰੇ ਬਿਠਾ ਕੇ ਰੱਖ ਲੈਣਾ ਗਾ ਤੇ ਨਾਲੇ ਉਹਨਾਂ ਨੇ ਨਾ ਰਿਸ਼ਤੇ ਲੱਭਣੇ ਸ਼ੁਰੂ ਕਰ ਦੇਣੇ ਨੇ। ਜਿਹੋ ਜਿਹਾ ਮੁੰਡਾ ਮਿਲਿਆ ਨਾ ਉਹਨਾਂ ਨੇ, ਉਹੋ ਜਿਹੇ ਨਾਲ ਹੀ ਮੇਰਾ ਫਾਹਾ ਵੱਢ ਦੇਣਾ। ਫਿਰ ਕੀ ਕਰਾਂਗੇ ਆਪਾਂ, ਦੱਸੀ ਮੈਨੂੰ?
ਚੱਲ ਹੁਣ ਐਨੀ ਖਿੱਚਦੀ ਕਾਹਤੋਂ ਐ? ਜਿੱਥੇ ਅੱਗੇ ਇੰਨਾ ਵੇਟ ਕਰ ਲਿਆ, ਹੋਰ ਕਰ ਲੂੰਗਾ।
ਆ ਬਣੀ ਨਾ ਗੱਲ। ਚੱਲ ਠੀਕ ਆ, ਨਾਲੇ ਮੇਰਾ ਕੋਰਸ ਪੂਰਾ ਹੋ ਜਾਊਗਾ, ਉਦੋਂ ਬਾਅਦ ਦੇ ਵਿੱਚ ਮੈਂ ਆਪੇ ਗੱਲ ਕਰ ਲੂੰਗੀ ਉਹਨਾਂ ਨਾਲ, ਠੀਕ ਹੈ?
ਚਲੋ ਉਹ ਤਾਂ ਕੋਈ ਗੱਲ ਨਹੀਂ, ਕਿੰਨਾ ਮਰਜ਼ੀ ਟਾਈਮ ਲੈ ਲੈ, ਪਰ ਇੱਕ ਗੱਲ ਕਹਿਣਾ ਤੈਨੂੰ, ਤੇਰੇ ਅੱਗੇ ਹੱਥ ਬੰਨ੍ਹਦਾ, ਮੇਰੇ ਤੋਂ ਇਲਾਵਾ ਕਿਤੇ ਹੋਰ ਵਿਆਹ ਨਾ ਕਰਵਾਵੀਂ।
ਹੂੰ।
ਤੈਨੂੰ ਪਤਾ ਨਾ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਬਾਕੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣ ਲੈ, ਬਾਕੀ ਗੱਲਾਂ ਛੱਡ, ਜੇ ਤੇਰੇ ਘਰ ਦੇ ਨਾ ਮੰਨੇ ਨਾ, ਮੈਂ ਆਪਦੇ ਘਰ ਦੇ ਭੇਜ ਦੂੰਗਾ।
ਹੱਦ ਆ, ਐਵੇਂ ਕਿਵੇਂ ਆਪਦੇ ਘਰ ਦੇ ਭੇਜ ਦੇਗਾ? ਦੇਖ ਯਾਰ, ਇਹ ਤਾਂ ਨਾ ਹੁਣ ਮੈਨੂੰ ਘਰੇ ਗੱਲ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਮੇਰੇ ਘਰ ਦੇ ਕੀ ਕਹਿੰਦੇ ਨੇ ਆਪਣੇ ਰਿਸ਼ਤੇ ਬਾਰੇ। ਹਜੇ ਮੈਂ ਕੁਛ ਨਹੀਂ ਕਹਿ ਸਕਦੀ ਹੈਗੀ।
ਪ੍ਰਵੀਨ, ਮੈਨੂੰ ਲੱਗਦਾ ਤੇਰੇ ਘਰ ਦੇ ਮੰਨ ਜਾਣਗੇ ਆਪਣੇ ਰਿਸ਼ਤੇ ਲਈ, ਕਿਉਂਕਿ ਕਾਲਜ ਦੇ ਵਿੱਚ ਮੈਂ ਵਧੀਆ ਪੜ੍ਹਦਾ, ਨੰਬਰ ਵੀ ਵਧੀਆ ਆਉਂਦੇ ਆ।
ਅੱਛਾ, ਇੰਨਾ ਕੌਨਫੀਡੈਂਸ ਹੈ ਤੈਨੂੰ ਆਪਣੇ ਆਪ ਤੇ? ਰਹਿਣ ਦੇ ਰਹਿਣ ਦੇ, ਪਤਾ ਹੀ ਹੈ ਕਿੰਨੇ ਕੁ ਵਧੀਆ ਨੰਬਰ ਆਉਂਦੇ ਆ।
ਓਹੋ, ਜਿਵੇਂ ਤੂੰ ਤਾਂ ਮੈਨੂੰ ਜਾਣਦੀ ਨਹੀਂ ਹੈ ਨਾ।
ਹਾਂ ਜਾਣਦੀ ਆ, ਤਾਂ ਹੀ ਕਹਿ ਰਹੀ ਆ ਮੈਂ। ਇੰਨਾ ਕੌਨਫੀਡੈਂਸ ਲੈ ਕੇ ਕਿੱਥੋਂ ਆਉਣਾ ਤੂੰ? ਲੱਗ ਗਿਆ ਹੁਣ ਦੰਦ ਜੇ ਕੱਢਣ। ਚੱਲ ਆ ਜਾ ਚੱਲੀਏ ਕਾਲਜ, ਕਲਾਸ ਵੀ ਲਾਉਣੀ ਆ ਆਪਾਂ ਨੇ।
ਹੂੰ, ਚੱਲ, ਬੇਇੱਜ਼ਤੀ ਕਰਨ ਤੇ ਲੱਗੇ ਰਹੋ ਬਸ।
ਹਾਂ। ਲੈ ਭਾਬੀ ਪਈਆਂ ਹੈ, ਕੀ ਬਣਾਇਆ ਫਿਰ ਰੋਟੀ 'ਚ?
ਮੈਂ ਤਾਂ ਕੁਛ ਨਹੀਂ ਬਣਾਇਆ, ਜੇ ਤੂੰ ਖਾਣੀ ਆ ਤਾਂ ਬਣਾ ਲਾ।
ਓਹੋ ਭਾਬੀ, ਤਾਜ਼ਾ ਕਾਹਨੂੰ ਕੁਛ ਬਣਾਉਣਾ, ਸਵੇਰ ਦਾ ਪਿਆ ਹੋਣਾ, ਮੈਂ ਉਹੀ ਖਾ ਲੈਨੀ ਆ।
ਸਵੇਰ ਦਾ ਅਸੀਂ ਕੁਛ ਨਹੀਂ ਬਣਾਇਆ, ਦਹੀਂ ਦੇ ਨਾਲ ਤੇ ਅਚਾਰ ਦੇ ਨਾਲ ਪਰੌਂਠੀਆਂ ਲਾ ਲਈਆਂ ਸੀ ਤੇ ਉਹ ਖਾ ਲਈਆਂ ਸੀ, ਉਹਨੀਆਂ ਕੀ ਬਣਾਈਆਂ ਸੀ। ਜੇ ਤੂੰ ਖਾਣੀ ਆ ਤਾਂ ਬਣਾ ਕੇ ਖਾ ਲਾ। ਨਾਲੇ ਐਵੇਂ ਕਰੀ, ਤੇਰਾ ਵੀਰਾ ਖੇਤੋਂ ਆਉਣ ਵਾਲਾ, ਉਹਦੇ ਲੱਗੇ ਵੀ ਬਣਾ ਦੇ ਦੋ। ਰੋਟੀ ਖਾ ਕੇ ਨਾ ਨਾਲੇ ਦੋ ਭਾਂਡੇ ਪਏ ਆ ਤੇ ਕੱਪੜੇ ਪਏ ਆ, ਉਹ ਧੋ ਦੀ। ਠੀਕ ਆ ਬਾਈ।
ਤੁਸੀਂ ਸਾਰੇ ਦਿਨ ਹੀ ਮੇਰੇ ਲਈ ਕੰਮ ਛੱਡ ਦਿੰਦੇ ਹੋਗੇ। ਨਾਲ ਤਾਂ ਮੈਂ ਕੰਮ ਕਰਦੀ ਆ, ਫਿਰ ਭਾਬੀ ਨਾਲ ਕਹਿ ਦਿੰਦੀ ਆ ਵੀ ਮੈਂ ਕੋਈ ਕੰਮ ਨਹੀਂ ਕਰਦੀ ਹੈਗੀ।
ਮੈਂ ਵੀ ਸਾਰਾ ਦਿਨ ਤਾਂ ਕਰਦੀ ਰਹਿੰਦੀ ਹਾਂ, ਹੁਣ ਅੱਗੇ ਮੇਰਾ ਕੀ ਰਹਿੰਦਾ ਕਰ। ਮੈਂ ਕੋਈ ਠੇਕਾ ਨਹੀਂ ਲੈ ਰੱਖਿਆ ਸਾਰਾ ਕੰਮ ਕਰਨਾ।
ਕਿਵੇਂ, ਕੀ ਹੋਇਆ, ਕਾਹਦੀ ਗੱਲਾਂ ਚੱਲ ਰਹੀਆਂ ਨੇ?
ਬਹਿ ਜਾ ਬਈ, ਗੱਲ ਤਾਂ ਕਿਹੜੀ ਚੱਲਣੀ ਆ, ਆ ਭਾਬੀ ਨਾਲ ਹੀ ਗੱਲ ਕਰਦੀ ਸੀ ਮੈਂ। ਭਾਬੀ ਕਹਿੰਦੀ ਆਪਦੀ ਰੋਟੀ ਬਣਾ ਲਾ ਤੇ ਖਾ ਲਾ, ਬਾਕੀ ਦੇ ਕੰਮ ਜਮਾ ਕਰ ਰੱਖੇ ਨੇ ਇਹਨੇ ਮੇਰੇ ਵਾਸਤੇ, ਵੀ ਉਹ ਕਰ ਲਈ।
ਤੇ ਫਿਰ ਕੀ, ਬਣਾ ਕੇ ਖਾ ਲੈ, ਏਡੀ ਕਿੱਡੀ ਗੱਲ ਐ।
ਆਹੋ, ਮੈਂ ਹੀ ਮਾੜੀ ਆ, ਨਾਲੇ ਤਾਂ ਘਰ ਦਾ ਚੁੱਲ੍ਹਾ ਚੌਂਕਾ ਕਰੋ, ਨਾਲ ਘਰ ਦੀਆਂ ਸਫਾਈਆਂ ਕਰੋ, ਤੁਹਾਡੇ ਸਾਰੇ ਟੱਬਰ ਦੇ ਲੰਗਰ ਲਾਓ, ਕੱਪੜੇ ਧੋ, ਹਲੇ ਵੀ ਮੈਂ ਮਾੜੀ ਆ, ਮੈਂ ਨਹੀਂ ਕਿਸੇ ਨੂੰ ਰੋਟੀ ਦਿੰਦੀ। ਚਲੋ ਠੀਕ ਹੈ ਭਾਈ, ਮੈਂ ਤਾਂ ਮਾੜੀ ਠੀਕ ਆ।
ਭਾਬੀ, ਮੈਂ ਕੀ ਕਿਹਾ ਤੁਹਾਨੂੰ ਕੁਛ? ਮੈਂ ਵੀਰੇ ਨਾਲ ਉਹੀ ਗੱਲ ਕਰੀ ਹੈ ਜੋ ਤੁਸੀਂ ਮੈਨੂੰ ਕਿਹਾਗਾ। ਨਾਲ ਇਹਦੇ 'ਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਹੈ?
ਨਾ ਰੌਲਾ ਪਾਉਣ ਵਾਲੀ ਕਿਹੜੀ ਗੱਲ? ਮੈਂ ਕਈ ਨੀ ਕੰਮ ਨਹੀਂ ਕਰਦੀ? ਮੈਂ ਕਰਦਾ ਸਾਰਾ ਤਾਂ ਮੈਂ ਕੰਮ ਕਰਦੀ, ਚੁੱਲ੍ਹੇ ਚੌਂਕੇ ਤਾਂ ਮੈਂ ਕਰਦੀ, ਘਰ ਦੀ ਸਫਾਈ ਮੈਂ ਕਰਦੀ, ਰੋਟੀ ਪਾਣੀ ਮੈਂ ਕਰਦੀ, ਕੀ ਨਹੀਂ ਕਰਦੀ ਮੈਂ?
ਭਾਬੀ, ਫਿਰ ਕੰਮ ਤਾਂ ਮੈਂ ਵੀ ਕਰਦੀ ਹੈਗੀ।
ਮੈਨੂੰ ਤਾਂ ਦਿੰਦਾ ਨਹੀਂ ਕਿਹੜੇ ਕੰਮ ਤੁਸੀਂ ਕਰਦੇ ਹੋ ਬਈ। ਆ ਕੇ ਰੋਬ ਆ ਕੋਈ, ਪਹਿਲਾਂ ਤੁਸੀਂ ਮਾਰ ਦੋ, ਕਦੇ ਬਾਪੂ ਜੀ ਮਾਰ ਦਿੰਦੇ, ਕਦੇ ਇਹ ਮਾਰ ਦਿੰਦੀ ਆ। ਮੈਂ ਤਾਂ ਸਿਰਫ ਰੋਬ ਸੁਣਨ ਵਾਸਤੇ ਰਹਿ ਗਈ ਆ ਇੱਥੇ, ਨੌਕਰਾਣੀ ਰਹਿ ਗਈ ਬਣ ਕੇ ਘਰ ਦੀ।
ਅੱਛਾ ਭਾਬੀ, ਫਿਰ ਸਵੇਰ ਦੇ ਭਾਂਡੇ ਕਿਉਂ ਨਹੀਂ ਮਾਂਜੇ ਤੈਂ? ਸਵੇਰ ਦੇ ਕੱਪੜੇ ਕਿਉਂ ਨਹੀਂ ਧੋਤੇ? ਨਾ ਤਾਂ ਰੋਟੀ ਟੱਕ ਬਣਾਇਆ, ਫਿਰ ਕਰਿਆ ਕੀ ਆ?
ਨਾ ਵੀਰੇ, ਮੈਂ ਸਾਰਿਆਂ ਦਾ ਢਿੱਡ ਭਰਤਾ, ਹੁਣ ਮੈਨੂੰ ਤਾਂ ਤੁਹਾਡੀ ਰਿਸਪੌਂਸਿਬਿਲਟੀ ਨਹੀਂ ਮੈਂ ਕੱਲੇ ਕੱਲੇ ਜੀ ਨੂੰ ਲਾ ਲਾ ਕੇ ਦੇਈ ਜਾਵਾਂ ਰੋਟੀਆਂ?
ਜੇ ਸਾਰਿਆਂ ਦੇ ਢਿੱਡ ਭਰਤਾ, ਫਿਰ ਮੇਰਾ ਤਾਂ ਭਰਿਆ ਨਹੀਂ।
ਤੁਹਾਨੂੰ ਤਾਂ ਐਂ ਆ ਵੀ ਸਾਰੇ ਟੱਬਰ ਦੇ ਮੈਂ ਮੂੰਹ 'ਚ ਬੁਰਕੀਆਂ ਪਾ ਦੇਵਾਂ। ਬੋਲਣ ਦੀ ਲਿਹਾਜ਼ ਤਾਂ ਭੋਰਾ ਵੀ ਹੈ ਨੀ ਕਿ ਵੱਡੇ ਛੋਟੇ ਨਾਲ ਕਿਵੇਂ ਗੱਲ ਕਰਨੀ ਆ। ਮੈਂ ਕਹਤਾ ਨਾ ਮੈਂ ਮਾੜੀ ਆ।
ਲੈ ਦੱਸ।
ਪ੍ਰਵੀਨ, ਤੂੰ ਆਦੀ ਜ਼ੁਬਾਨ ਨੂੰ ਥੋੜੀ ਲਗਾਮ ਦੇ, ਤੇਰੇ ਤੋਂ ਵੱਡੀ ਐ।
ਲੈ ਵੀਰੇ, ਫਿਰ ਮੈਂ ਦੱਸ ਕੀ ਕਹਿਤਾ? ਜਿਹੜੀ ਗੱਲ ਹੈਗੀ ਉਹੀ ਕਹੀ ਹੈਗੀ।
ਉਹ ਸਾਰਾ ਦਿਨ ਕੰਮ ਕਰਦੀ ਐ, ਫਿਰ ਵੀ ਤੂੰ ਵਿਹਲੀ ਬੈਠੀ ਰਹਿਨੀ ਐ। ਰੋਟੀ ਦਾ ਵੀ ਉਹ ਕਰੇ, ਭਾਂਡਿਆਂ ਦਾ ਵੀ ਉਹ ਕਰੇ, ਪੋਚਾ ਵੀ ਉਹ ਲਾਏ, ਉਹ ਕਿਉਂ ਨੌਕਰ ਰੱਖੀ ਐ ਤੁਹਾਡੀ?
ਹੱਦ ਹੈ ਵੀਰੇ, ਉਲਟਾ ਤੁਸੀਂ ਮੇਰੇ 'ਚ ਹੀ ਗਲਤੀ ਕੱਢ ਰਹੇ ਹੋਗੇ। ਮੇਰਾ ਕੱਲੀ ਦਾ ਕਸੂਰ ਆ? ਭਾਬੀ ਨੂੰ ਕਿਉਂ ਨਹੀਂ ਕਹਿੰਦੇ ਹੈਗੇ ਕੁਛ?
ਨਾ ਤੇਰੇ ਹੱਥ ਟੁੱਟੇ ਆ, ਤੂੰ ਬਣਾ ਨਹੀਂ ਸਕਦੀ ਰੋਟੀਆਂ?
ਵੀਰੇ, ਮੈਂ ਵੀ ਤਾਂ ਕਰਦੀ ਹੋਈ ਆ ਕੰਮ, ਕੌਣ ਕਹਿੰਦਾ ਮੈਂ ਨਹੀਂ ਕਰਦੀ ਹੈਗੀ?
ਆਹੋ ਆਹੋ, ਮੈਨੂੰ ਪਤਾ ਜਿਹੜਾ ਤੂੰ ਕੰਮ ਕਰਨੀ ਐ।
ਚੱਲ ਠੀਕ ਹੈ ਵੀਰੇ, ਤੁਸੀਂ ਤਾਂ ਹੁਣ ਉਸੇ ਦੀ ਸਾਈਡ ਲੈਣੀ ਹੈਗੀ, ਮੈਨੂੰ ਕਿਹੜਾ ਨਹੀਂ ਪਤਾ ਹੈਗਾ।
ਜਦੋਂ ਤੂੰ ਕਾਲਜ ਜਾਂਦੀ ਨਾ, ਉਦੋਂ ਘਰ 'ਚ ਸ਼ਾਂਤੀ ਹੁੰਦੀ ਐ, ਤੇ ਜਦੋਂ ਤੂੰ ਆ ਜਾਨੀ ਐ ਤੇ ਕਲੇਸ਼ ਖੜਾ ਕਰ ਲੈਨੀ ਐ। ਆ ਜ਼ੁਲਫਾਂ ਜੀ ਕੱਢ ਕੇ ਕਾਲਜ ਜਾਂਦੀ ਐ, ਪਤਾ ਨਹੀਂ।
ਕੋਈ ਗੱਲ ਨਹੀਂ। ਲੈ ਦੱਸ, ਆ ਭਾਬੀ ਨਾ ਸਾਰੀ ਦਿਹਾੜੀ ਘਰ 'ਚ ਕਲੇਸ਼ ਪਾਈ ਰੱਖਦੀ ਹੈਗੀ। ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਇਹ ਚਾਹੁੰਦੀ ਕੀ ਹੈਗੀ। ਖਵਾ ਤੇ ਪੂੜੇ ਇਹਨਾਂ ਨੇ ਤਾਂ। ਇਦੋਂ ਤਾਂ ਮੈਂ ਕਾਲਜ 'ਚ ਹੀ ਠੀਕ ਆ, ਘੱਟੋ ਘੱਟ ਬਿੰਦ ਘੜੀ ਮਨ ਕੁਛ ਹੋਰ ਤਾਂ ਹੋ ਜਾਂਦਾ। ਇੱਥੇ ਆ ਕੇ ਫਿਰ ਇਹਨਾਂ ਦਾ ਆਹੀ ਰੰਡੀ ਰੋਣਾ ਸਾਰੀ ਦਿਹਾੜੀ।
ਚੱਲ ਗੁੱਸਾ ਛੱਡ ਕਿਰਨ, ਕੋਈ ਨਾ, ਨਿਆਣੀ ਐ, ਹੌਲੀ ਹੌਲੀ ਸਮਝ ਜੇਗੀ।
ਨਾ ਉਹ ਹਾਲੇ ਤੁਹਾਡੇ ਭਾਣੇ ਨਿਆਣੀ ਤੁਰੀ ਫਿਰਦੀ ਆ, ਵਿਆਹ ਦੀ ਉਮਰ ਹੋ ਗਈ ਉਹਦੀ, ਵਿਆਹ ਕੇ ਕੰਮ ਨਿਬੇੜੋ।
ਕਿਰਨ, ਤੂੰ ਇਹ ਕੀ ਕਹਿ ਰਹੀ ਐ? ਹਜੇ ਤੋਂ ਦੀ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਇੱਕ ਸਾਲ ਖਤਮ ਹੁੰਦਾ ਦੂਜੇ ਸਾਲ ਦਾਖਲਾ, ਇੱਕ ਸਾਲ ਖਤਮ ਹੁੰਦਾ ਦੂਜੇ ਸਾਲ ਦਾ, ਐਵੇਂ ਤਾਂ ਉਹਦੀ ਉਮਰ ਲੰਘ ਜਾਣੀ ਆ। ਮੇਰੀ ਗੱਲ ਮੰਨੋ ਤਾਂ ਕੋਈ ਚੱਜ ਦਾ ਘਰ ਵੇਖ ਕੇ ਤੇ ਉਹਦਾ ਕੰਮ ਨਿਬੇੜੋ। ਨਾਲੇ ਜਦੋਂ ਉਹ ਆਪਣੇ ਘਰ ਤੋਂ ਚਲੀ ਗਈ ਨਾ, ਨਾਲ ਕਲੇਸ਼ ਚਲਿਆ ਜਾਊਗਾ ਉਹਦੇ, ਆਪਣਾ ਵੀ ਘਰ ਵਸ ਜਾਊਗਾ।
ਵੇਖ ਕਿਰਨ, ਮੇਰੀ ਗੱਲ ਸੁਣ, ਐਂ ਤਾਂ ਡੈਡੀ ਨੇ ਵੀ ਨਹੀਂ ਮੰਨਣਾ।
ਨਾ ਜਦੋਂ ਤੁਹਾਨੂੰ ਪਤਾ ਵੀ ਤੁਹਾਡੀ ਕਿਸੇ ਨੇ ਗੱਲ ਮੰਨਣੀ, ਫਿਰ ਤੁਸੀਂ ਇੱਥੇ ਕੀ ਲੈਣ ਆਏ ਹੋ? ਮੈਨੂੰ ਮਨਾਉਣ ਲਈ? ਕੋਈ ਲੋੜ ਨਹੀਂ ਮੈਨੂੰ ਮਨਾਉਣ ਦੀ।
ਚੱਲ ਗੁੱਸਾ ਛੱਡ ਕਿਰਨ, ਮੈਂ ਕਰਦਾ ਡੈਡੀ ਨਾਲ ਗੱਲ। ਨਾਲੇ ਦੋ ਘੜੀ ਮੇਰੇ ਨਾਲ ਵੀ ਪਿਆਰ ਦੀ ਗੱਲਾਂ ਕਰ ਲਿਆ ਕਰ।
ਕੀ ਗੱਲ ਪੁੱਤ, ਅੱਜ ਤੂੰ ਕਾਲਜ ਨਹੀਂ ਜਾਣਾ?
ਡੈਡੀ, ਅੱਜ ਮੈਂ ਕਾਲਜ ਕੀ ਕਰਨ ਜਾਣਾ? ਅੱਜ ਛੁੱਟੀ ਆ, ਐਤਵਾਰ ਆ ਅੱਜ।
ਓਹੋ, ਮੇਰੀ ਵੀ ਨਾ ਦਿਨੋਂ ਦਿਨ ਯਾਦਾਸ਼ਤ ਕਮਜ਼ੋਰ ਹੁੰਦੀ ਜਾਂਦੀ ਹੈ। ਮੈਨੂੰ ਤਾਂ ਪਤਾ ਨਹੀਂ ਕਿ ਅੱਜ ਐਤਵਾਰ ਆ।
ਡੈਡੀ, ਤੁਸੀਂ ਇੰਨੀਆਂ ਤਾਂ ਟੈਨਸ਼ਨਾਂ ਚੱਕੀ ਫਿਰਦੇ ਹੋਵੋਗੇ, ਯਾਦ ਕਿੱਥੋਂ ਸਵਾਰ ਆ ਨਾ ਤੁਹਾਡੇ।
ਧੀਏ, ਆ ਫੋਨ ਕਿਹਦਾ ਆ ਰਿਹਾ?
ਮੈਂ ਦੇਖਦੀ ਹਾਂ ਡੈਡੀ ਕਿਹਦਾ। ਉਹ
ਇਹ ਤਾਂ ਮੇਰੀ ਮਾਂ ਦਾ ਫੋਨ ਆ। ਚਲੋ। ਹੈਲੋ।
ਇਹਦੀ ਮਾਂ ਦਾ ਫੋਨ ਸੀ।
ਹੱਦ ਆ ਡੈਡੀ, ਜੋ ਵੀ ਉੱਪਰ ਆ ਕੀ ਤਰੀਕਾ ਹੋਇਆ ਹੱਥ 'ਚ ਫੋਨ ਖੋ ਕੇ ਲੈ ਕੇ ਜਾਣ ਦਾ।
ਚੱਲ ਕੋਈ ਗੱਲ ਨਹੀਂ, ਕੋਈ ਜ਼ਰੂਰੀ ਗੱਲ ਹੋਣੀ ਆ।
ਹੈਲੋ।
ਹਾਂ ਪੁੱਤ, ਕਿਵੇਂ ਆ?
ਹਾਂ ਮੰਮੀ, ਮੈਂ ਵਧੀਆ।
ਹੋਰ ਘਰੇ ਕਿਵੇਂ, ਸੁੱਖ ਸ਼ਾਂਤੀ ਆ?
ਬਸ ਸੁੱਖ ਸ਼ਾਂਤੀ ਤਾਂ ਤੁਹਾਨੂੰ ਪਤਾ ਹੀ ਆ ਕਾਹਦੀ ਆ।
ਕੀ ਹੋ ਗਿਆ?
ਇਹ ਕੁੜਖਾਨਾ ਜਿਹੜੀ ਗਰੋਹ ਲਾ ਰੱਖੀ ਆ ਘਰੇ।
ਪਰ ਇਹਦਾ ਫਾਹਾ ਵੱਢੋ, ਵਿਆਹ ਕੇ ਤੋਰੋ ਕਿਤੇ ਇਹਨੂੰ।
ਹੋਰ ਮੰਮੀ, ਮੇਰਾ ਤਾਂ ਦੇਖ ਦੇਖ ਕੇ ਬੀਪੀ ਵਧੀ ਜਾਂਦਾ ਹੁਣ।
ਕਰ ਪਰੇ ਇਹਨੂੰ, ਕੱਢ ਪਰੇ ਬਾਹਰ ਘਰੋਂ।
ਮੰਮੀ, ਕਿਵੇਂ ਕੱਢਾਂ, ਕੌਣ ਮੇਰੀ ਮੰਨਦਾ ਇਸ ਘਰ ਵਿੱਚ?
ਕਿਉਂ, ਕੀ ਹੋ ਗਿਆ ਹੁਣ?
ਮਤਲਬ ਵੀ ਬਾਪੂ ਆ, ਉਹਨੂੰ ਮਗਰ ਲਾਇਆ, ਤੇ ਵੀਰੇ ਨੂੰ ਉਹਨੂੰ ਮਗਰ ਲਾਇਆ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ।
ਤੂੰ ਕਰ ਗੱਲ ਨਾ ਰਿਸ਼ਤੇ ਦੀ ਕਿਤੇ, ਰਿਸ਼ਤਾ ਕਰ ਦੋ ਪਰੇ ਕਿਤੇ ਉਹਦਾ।
ਮੰਮੀ, ਰਿਸ਼ਤਾ ਤਾਂ ਕਰ ਦਿੰਨੇ ਆ, ਪਰ ਮੇਰੀ ਮੰਨੂ ਕੌਣ ਇਸ ਘਰ ਵਿੱਚ?
ਮਨਾਉਣੇ ਪੈਂਦੇ ਹੁੰਦੇ ਆ, ਮੰਨਦੇ ਨਹੀਂ ਹੁੰਦੇ।
ਉਹ ਤਾਂ ਠੀਕ ਆ ਮੰਮੀ, ਜੇ ਫਿਰ ਰਾਇ ਤੁਸੀਂ ਦਿੱਤੀ, ਫਿਰ ਸਲਾਹ ਤੁਸੀਂ ਦਿੱਤੀ ਆ, ਤਾਂ ਫਿਰ ਰਿਸ਼ਤਾ ਵੀ ਤੁਸੀਂ ਲੈ ਕੇ ਆਓ ਖਾਂ।
ਮੈਂ ਮੈਂ ਕਿੱਥੋਂ ਕਰਦਾ? ਚੱਲ ਮੇਰੀ ਨਜ਼ਰ 'ਚ ਹੈਗਾ ਇੱਕ ਰਿਸ਼ਤਾ।
ਹਾਂ ਤੇ ਫਿਰ ਮੰਮੀ ਕਰੋ ਨਾ ਗੱਲ।
ਉਹ ਪਰ ਨਾ ਥੋੜੀ ਬਹੁਤੀ ਦਾਰੂ ਪੀਂਦਾ ਉਹ, ਰਾਤ ਨੂੰ ਮ- ਪੈਣ ਲੱਗਿਆ ਮਾੜਾ ਮੋਟਾ ਪੈਗ ਪੁੱਗ ਲਾਉਂਦਾ ਉਹ।
ਉਹ ਮੰਮੀ, ਇੰਨਾ ਕੁ ਤਾਂ ਨਸ਼ਾ ਅੱਜ ਕੱਲ੍ਹ ਸਾਰੇ ਕਰੀ ਜਾਂਦੇ ਆ। ਫਿਰ ਹਾਂ, ਇੱਕ ਗੱਲ ਆ, ਤੁਸੀਂ ਇਹ ਗੱਲ ਆਪਣੇ ਦੋਨਾਂ ਵਿੱਚ ਰਵੇ, ਘਰੇ ਦੱਸਣ ਨੂੰ ਰਹਿਣ ਹੀ ਦਿਓ ਜੀ ਤੁਸੀਂ ਇਹ ਗੱਲ।
ਹਾਂ ਇਹ ਤਾਂ ਹਾਂ। ਹੈ ਲੈ ਦੇਖ ਪੰਗੇ ਲੈਂਦੀ। ਮੈਂ ਦੇਖ ਲਾ ਤੇਰੇ ਭਲੇ ਦੀ ਗੱਲ ਕੀਤੀ ਆ, ਤੂੰ ਲੈ ਮੇਰੇ ਬੰਨੀ ਹੋਈ ਆ ਗਈ। ਮੈਨੂੰ ਕੀ ਲੋੜ ਆ ਦੱਸਣ ਦੀ ਘਰੇ ਤੁਹਾਡੇ?
ਉਹੀ ਤਾਂ ਗੱਲ ਆ ਨਾ ਮੰਮੀ, ਮਤਲਬ ਫਿਰ ਬਾਅਦ ਦੀ ਬਾਅਦ ਨਾ ਦੇਖੀ ਜਾਊਗੀ।
ਉਹ ਤਾਂ ਤੇਰੀ ਗੱਲ ਸਹੀ ਆ, ਪਰ ਮੈਂ ਨਹੀਂ ਦੱਸਦੀ ਦੋਸਤੀ, ਤੂੰ ਆਪਦਾ ਗੱਲਬਾਤ ਕਰਕੇ ਦੇਖ ਘਰੇ।
ਹਾਂ। ਮੰਮੀ, ਐ ਐਵੇਂ ਕਰੋ, ਤੁਸੀਂ ਉਹਨਾਂ ਨਾਲ ਗੱਲ ਕਰੋ ਤੇ ਮੈਂ ਘਰੇ ਗੱਲ ਕਰਦੀ ਹਾਂ।
ਹਾਂ, ਚੱਲ ਬਸ ਫਿਰ ਮੈਂ ਅੱਜ ਹੀ ਗੱਲ ਕਰਕੇ ਦੇਖਦੀ ਆ।
ਹਾਂ ਚੱਲ ਠੀਕ ਆ ਮੰਮੀ, ਇਹ ਆ ਗਈ, ਮੈਂ ਕਰਦੀ ਹਾਂ ਤੁਹਾਨੂੰ ਬਾਅਦ ਚ ਕਾਲ।
ਆ ਠੀਕ ਆ, ਚੰਗਾ ਪੁੱਤ।
ਠੀਕ। ਮੇਰੀ ਗੱਲ ਸੁਣਦੇ ਹੋ?
ਹਾਂ ਕਿਰਨ।
ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ ਆ?
ਅੱਜ ਸੁਬਾਹ ਨਾ ਮੰਮੀ ਦਾ ਫੋਨ ਆਇਆ ਸੀ ਤੇ ਉਹ ਨਾ ਆਪਣੇ ਮੰਨੂ ਵਾਸਤੇ ਰਿਸ਼ਤੇ ਦੱਸ ਪਾ ਰਹੇ ਸੀ।
ਤੈਨੂੰ ਪਤਾ ਤਾਂ ਹੈ ਯਾਰ, ਡੈਡੀ ਨੇ ਮੰਨਣਾ ਤਾਂ ਹੈ ਨਹੀਂ, ਉਹ ਹਜੇ ਪੜ੍ਹਦੀ ਪਈ ਐ।
ਮੈਂ ਸਾਰੀ ਉਮਰ ਉਹਨੂੰ ਪੜਾਉਂਦੇ ਰਹਿਣਾ, ਉਹਦਾ ਕੋਈ ਘਰ-ਬਾਰ ਨਹੀਂ ਦੇਖਣਾ?
ਦੇਖ ਕਿਰਨ, ਜੇ ਡੈਡੀ ਨਾ ਮੰਨੇ ਤਾਂ ਫਿਰ ਕੀ ਕਰਾਂਗੇ?
ਮੇਰੀ ਗੱਲ ਸੁਣੋ, ਵਧੀਆ ਖਾਨਦਾਨ ਆ, ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਆ, ਮੰਮੀ ਦੱਸਦੇ ਸੀਗੇ। ਤੇ ਰਹੀ ਗੱਲ ਡੈਡੀ ਨਾ ਮੰਨਣ ਦੀ, ਤੁਸੀਂ ਚੱਲੋ ਮੇਰੇ ਨਾਲ, ਆਪਾਂ ਦੋਨੇ ਗੱਲ ਕਰਕੇ ਦੇਖਦੇ ਹਾਂ।
ਚਲੋ ਦੇਖ ਲੂੰਗਾ ਫਿਰ। ਪਰ ਹਾਂ, ਇੱਕ ਗੱਲ ਹੋਰ, ਤੂੰ ਗੱਲ ਕਰਨੀ ਆ।
ਹਾਂਜੀ। ਇਹ ਸੁਣਿਓ, ਡੈਡੀ ਆ ਕੇ ਗੱਲ ਕਰੋ।
ਨਾ, ਤੁਸੀਂ ਕਰੋ ਗੱਲ।
ਤੁਸੀਂ ਕਰ ਲਓ, ਕੀ ਦਿੱਕਤ ਆ?
ਲੈ, ਕਿੱਡੀ ਗੱਲ ਹੈ, ਤੂੰ ਕਰ ਲੈ, ਮੈਥੋਂ ਨਹੀਂ ਹੋਣੀ।
ਡੈਡੀ ਜੀ, ਆ ਗਏ ਤੁਸੀਂ ਖੇਤੋਂ? ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ ਕਿ ਚਾਹ ਲੈ ਕੇ ਆਵਾਂ?
ਇਹਨੂੰ ਕੀ ਹੋ ਗਿਆ ਅੱਜ? ਇਹਨੇ ਤਾਂ ਕਦੇ ਖੇਤੋਂ ਆਏ ਪਾਣੀ ਨਹੀਂ ਪੁੱਛਿਆ ਤੇ ਅੱਜ ਚਾਹਾਂ ਪੁੱਛਣ ਲੱਗ ਗਈ ਹੈ। ਚੱਲ ਕੋਈ ਗੱਲ ਹੋਣੀ ਆ। ਨਹੀਂ ਨਹੀਂ ਪੁੱਤ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਆਓ ਡੈਡੀ, ਬੈਠੋ।
ਦੱਸੋ ਬਾਈ, ਕੋਈ ਗੱਲ ਹੈ?
ਮੈਂ ਵਾਅਦਾ ਕਰਦੀ ਹਾਂ ਤੇਰੇ ਨਾਲ, ਮੈਂ ਕਦੇ ਵੀ ਨਾ ਤੇਰੇ ਤੋਂ ਮੂੰਹ ਨਹੀਂ ਮੋੜੂੰਗੀ। ਪਰ ਹਾਂ, ਇਹ ਜਿਹੜੀ ਆਪਣੀ ਦੋਸਤੀ ਹੈ ਨਾ, ਸਾਰੀ ਜ਼ਿੰਦਗੀ ਏਦਾਂ ਹੀ ਰਹੂਗੀ ਜਿਉਂਦੇ ਜੀ ਤੱਕ। ਤੂੰ ਮੇਰੇ ਲਈ ਕੁਛ ਨਹੀਂ ਤੇ ਮੈਂ ਤੇਰੇ ਲਈ ਕੁਛ ਵੀ ਨਹੀਂ। ਧਿਆਨ ਰੱਖੀ ਆਪਣਾ।
ਮੇਰਾ ਕੀ ਬਣੂਗਾ ਇਹਦੇ ਤੋਂ ਬਾਅਦ? ਇੱਕ ਮਿੰਟ ਵੀ ਨਹੀਂ ਲੰਘਾ ਹੁੰਦਾ ਇਹਦੇ ਬਿਨਾਂ, ਤੇ ਇਹ ਕਹਿ ਗਈ ਕਿ ਸਾਰੀ ਉਮਰ ਇਵੇਂ ਰਹਿ ਲਈ।